ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਦੋ ਪਿਸਟਲਾਂ ਸਮੇਤ ਪੰਜ ਦੋਸ਼ੀ ਕੀਤੇ ਕਾਬੂ। AV Punjab News ਦੀ ਖਾਸ ਰਿਪੋਰਟ।
ਸਟੇਟ ਪੁਲਿਸ ਅੰਮ੍ਰਿਤਸਰ ਦੇ ਟੀਮ ਨੇ, ਜਿਨ੍ਹਾਂ ਵਿੱਚ ਸ਼੍ਰੀ ਅਭਿਮਨਿਊ ਰਾਣਾ ਜੀ, ਸ਼੍ਰੀ ਵਿਜੇ ਕੁਮਾਰ ਜੀ ਏਸੀਪੀ ਨਾਰਥ ਤੇ ਅਮੋਲਕਦੀਪ ਜੀ ਐਸਐਚਓ ਸਿਵਲ ਲਾਈਨਜ਼, ਇਹਨਾਂ ਨੇ ਆਪਣੇ ਇੱਕ ਐਫਰਟਸ ਦੇ ਨਾਲ ਇੱਕ ਔਰਗਨਾਈਜ਼ਡ ਕ੍ਰਾਈਮ ਨੂੰ ਕਰਨ ਵਾਲੇ ਗਰੋਹ ਨੂੰ, ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾਫਾਸ਼ ਕੀਤਾ। ਉਹਨਾਂ ਪਾਸੋਂ ਦੋ ਜਿਹੜੇ ਪਿਸਟਲਸ ਰਿਕਵਰ ਹੋਏ ਨੇ। ਇਹ ਵਿਅਕਤੀ ਆ ਜਿਹੜੇ ਇੰਟਰ ਸਟੇਟ ਕ੍ਰਾਈਮ ਕਰਦੇ ਸੀ ਫਾਇਰ ਆਰਮਸ ਨਾਲ, ਇਹ ਇੱਕ ਦੂਸਰੇ ਦੇ ਫਾਇਰਿੰਗ ਤੇ ਹੋਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ ਤੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ। ਇਹ ਪੰਜ ਦੇ ਪੰਜ ਬੰਦੇ ਆ ਜਿਹੜੇ ਇਹ ਕੱਲ ਇੱਕ ਰਿਹਾਇਸ਼ੀ ਫਲੈਟ ਦੇ ਵਿੱਚੋਂ, ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਪਾਸੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ। ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ, ਤਿੰਨ ਬੰਦੇ, ਇਹ ਦੋ ਬੰਦੇ ਹਿਮਾਚਲ ਦੇ ਨੇ, ਤਿੰਨ ਬੰਦੇ ਪੰਜਾਬ ਦੇ ਨੇ। ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਜ ਸੀਗੇ, ਫਾਇਰਿੰਗ ਇੰਸੀਡੈਂਟ ਦੇ, ਅਟੈਂਪਟ ਟੂ ਮਰਡਰ ਦੇ ਤੇ ਹੋਰ ਐਨਡੀਪੀਐਸ ਦੇ ਪਰਚੇ ਦਰਜ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉੱਥੋਂ ਐਮਪੀ ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇ ਵਰ ਪਲੈਨਿੰਗ ਵੀ ਇੱਥੇ ਆਪਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲਸ ਨੂੰ ਆ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ। ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ ਤੇ ਇੱਕ ਇਫੈਕਟਿਵਲੀ ਕੰਮ ਕਰਕੇ, ਸਾਇੰਟੀਫਿਕਲੀ, ਟੈਕਨੀਕਲੀ ਤਫਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਅਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ, ਉਹ ਅਵਰਟ ਕਰ ਲਿਆ।
ਹੁਣ ਤੱਕ ਸਰ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਨੇ?
ਇਹਨਾਂ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ, ਐਜ਼ ਆਫ now ਜਿਹੜੀਆਂ ਸਾਡੇ ਨੌਲੇਜ ਆਈਆਂ ਨੇ, ਇੱਕ ਵਿਅਕਤੀ ਨੇ 6 ਕੇਸ ਦਰਜ ਨੇ ਜਿਹੜੇ ਰਜਿਸਟਰਡ ਨੇ, ਦੂਸਰੇ ਤੇ ਦੋ ਨੇ, ਤੀਸਰੇ ਤੇ ਵੀ ਦੋ ਨੇ। ਇਹ ਸਾਰੇ ਇਹਨਾਂ 'ਚ ਆਰਮਜ਼ ਐਕਟ, ਮਤਲਬ ਫਾਇਰਿੰਗ ਇੰਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈਗੀ ਆ।
ਸਰ, ਕਿੱਥੋਂ ਦੇ ਰਹਿਣ ਵਾਲੇ ਆ, ਕੀ ਨਾਮ ਇਹਨਾਂ ਦਾ?
ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ, ਪੰਜਾਬ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਜਿਨ੍ਹਾਂ 'ਚ ਜੈ ਸ਼ਰਮਾ ਉਰਫ ਸੁੱਖਾ ਅੰਮ੍ਰਿਤਸਰੀਆ, ਪੁੱਤਰ ਸੰਦੀਪ ਸਿੰਘ, ਗੁਰੂ ਨਾਨਕਪੁਰਾ, ਕੋਟ ਖਾਲਸਾ, ਅੰਮ੍ਰਿਤਸਰ। ਨਿਖਿਲ ਸ਼ਰਮਾ, ਇਹ ਵੀ ਅੰਮ੍ਰਿਤਸਰ ਦਾ ਹੈ। ਮੋਹਣੀ ਪੁੱਤਰ ਰਾਜੂ, ਇਹ ਵੀ ਅੰਮ੍ਰਿਤਸਰ ਦਾ। ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕੁਰ, ਇਹ ਦੋਨੇ ਬਿਲਾਸਪੁਰ ਹਿਮਾਚਲ ਦੇ ਨੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਯਾਰ?
ਇਹਨਾਂ ਦੀ ਉਮਰ 18 20 18 20 ਸਾਲ ਦੀ ਉਮਰ ਦੇ ਵਿੱਚ ਨੇ। ਇਹ ਆਪਸ 'ਚ ਇਹਨਾਂ ਨੇ ਇੱਕ ਸੁੱਖਾ ਪਿਸਤੌਲ ਅੰਮ੍ਰਿਤਸਰੀਆ ਨਾਂ ਦੇ ਗਰੁੱਪ ਦੇ ਨਾਂ ਤੇ ਇੱਕ ਮਸ਼ਹੂਰ ਜਿਹੜਾ ਵਿਅਕਤੀ ਆ, ਉਹਦੇ ਨਾਂ ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਐਸਟੈਬਲਿਸ਼ ਕੀਤਾ ਸੀਗਾ ਤੇ ਉਹੀ ਆਪ ਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਤੇ ਇਹ ਆਪਣੀ ਕਾਰਵਾਈ ਨੂੰ ਅੰਜਾਮ ਦਿੰਦੇ।
ਐਸੇ ਦੇ ਗਰੋਹ ਨਾਲ ਜਿਹੜੇ ਟਾਈ ਅਪ ਕੀਤਾ ਹਿਮਾਚਲ ਦੇ ਮੁੰਡਿਆਂ ਨਾਲ, ਕੀ ਉਹ ਥੋੜਾ ਆਪਣੇ ਮੁਲਾਜ਼ਮਾਂ ਨੂੰ ਮੁਸ਼ਕਲ ਨਹੀਂ ਪਏਗਾ? ਕਿਉਂਕਿ ਜਿੱਥੋਂ ਗੈਂਗ ਬਾਹਰ ਜਾ ਕੇ ਨਿਕਲਦੇ ਨੇ ਤੇ
ਇਹ ਆਲਰੇਡੀ ਜੀ ਕਿਉਂਕਿ ਕ੍ਰਾਈਮ 'ਚ ਇਨਵੋਲਵ ਸੀਗੇ, ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ। ਇਹ ਉਸ ਵਜ੍ਹਾ ਕਰਕੇ ਇਹ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿ ਰਹੇ ਸੀ। ਇਹਨਾਂ ਨੇ ਐਮਪੀ ਤੋਂ ਪਿਸਟਲ ਲੈ ਕੇ ਆਏ ਆ। ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ ਤਾਂ ਕਿ ਪੁਲਿਸ ਤੋਂ ਇੱਥੋਂ ਹੀ ਬਚੇ ਰਹਿਣ, ਹਿਮਾਚਲ ਵਾਲੇ ਹਿਮਾਚਲ ਤੋਂ ਬਚੇ ਰਹਿਣ। ਇਹੀ ਕਾਰਨ ਸੀਗਾ ਕਿ ਇਹ ਇੱਥੇ ਨਹੀਂ ਠਹਿਰੇ ਸੀ ਤੇ ਮੋਹਾਲੀ ਵੀ ਠਹਿਰੇ ਸੀ।
ਸਰ, ਇਹ ਪੰਜੇ ਜਾਣੇ ਮਾਮਲੇ ਦਰਜ ਇਹਨਾਂ ਦੇ?
ਐਕਸਟੋਰਸ਼ਨ ਦੇ ਵੀ ਮਾਮਲੇ ਹੈਗੇ ਆ, ਐਕਸਟੋਰਸ਼ਨ, ਫਾਇਰਿੰਗ, ਸਾਰਾ ਕੁਝ ਹੀ ਰਲੇ ਮਿਲੇ ਹੈਗੇ ਨੇ। ਐਨਡੀਪੀਐਸ ਵੀ ਹੈਗੇ, ਸਾਰੇ ਹੈਗੇ
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਨੇ। ਇਹ ਨਾਰਮਲ ਨੇ, ਕੋਈ ਪਲੱਸ 1 ਪੜ੍ਹਿਆ, ਪਲੱਸ 2 ਪੜ੍ਹਿਆ, ਕੋਈ 5-7 ਪੜ੍ਹਿਆ। ਨਾਰਮਲੀ ਮਤਲਬ ਆਪਣੇ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਪੈ ਗਏ ਤੇ ਕ੍ਰਾਈਮ 'ਚ ਇਨਵੋਲਵ ਹੋ ਗਏ।
ਐਡਿਕਟ ਵੀ ਹੈ ਸਰ ਕੋਈ ਡਰੱਗ ਐਡਿਕਟ ਵੀ ਹੈ?
ਇਹ ਐਜ਼ ਆਫ now ਅਸੀਂ ਇਹਨਾਂ ਨੂੰ ਚੈੱਕ ਨਹੀਂ ਕੀਤਾ ਹਾਲੇ। ਹੁਣ ਸਮੇਂ ਦੌਰਾਨ ਆ ਜਿਹੜਾ ਇਹਨਾਂ ਦਾ ਕੋਈ ਟੈਸਟ ਕਰਾਵਾਂਗੇ, ਇਨਵੈਸਟੀਗੇਸ਼ਨ ਕਰਾਂਗੇ ਤੇ ਉਹ ਪਤਾ ਲੱਗੇਗਾ।
ਪਰ ਸਰ, ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਪੰਜਾਬ ਤੇ ਹਿਮਾਚਲ ਦਾ ਇਕੱਠਾ ਗੈਂਗ ਗੈਂਗ ਬਣਿਆ ਹੋਇਆ।
ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ, ਕੋਈ ਨਾ ਕੋਈ ਜੇਲ੍ਹ 'ਚ ਚਲਿਆ ਜਾਂਦਾ, ਕੋਈ ਜੇਲ੍ਹ ਤੋਂ ਮਿਲ ਜਾਂਦੇ ਨੇ। ਇਸ ਤਰੀਕੇ ਦੇ ਇਹਨਾਂ ਦੇ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਿਵੈਲਪ ਹੋ ਜਾਂਦੇ ਨੇ। ਕ੍ਰਿਮੀਨਲ ਬੰਦਾ ਉਹ ਭਾਵੇਂ ਪੰਜਾਬ ਦਾ, ਭਾਵੇਂ ਹਰਿਆਣੇ ਦਾ, ਭਾਵੇਂ ਹਿਮਾਚਲ ਦਾ, ਕ੍ਰਿਮੀਨਲ ਦਾ ਕ੍ਰਿਮੀਨਲ ਹੀ ਆ। ਕ੍ਰਿਮੀਨਲ ਨੇ ਕ੍ਰਿਮੀਨਲਸ ਨਾਲ ਰਲ ਕੇ ਕ੍ਰਾਈਮ ਦਾ ਸੈਟਅਪ ਖੜਾ ਕਰਨਾਗਾ। ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ, ਕਿੱਥੋਂ ਦਾ ਹੈ, it hardly matters.
ਕਿਹੜੇ ਗੈਂਗ ਦੇ ਨਾਲ ਇਹਨਾਂ ਦੇ ਤਾਲੁਕ ਹੈਗੇ ਨੇ? ਕੁਝ ਵੱਡਾ ਗੈਂਗਸਟਰ ਵੀ ਜਿਹੜਾ ਇਨਵੋਲਵ ਹੋ ਰਿਹਾ?
ਇਹ ਸੁੱਖਾ ਪਿਸਟਲ ਅੰਮ੍ਰਿਤਸਰੀਆ ਹੀ ਆ। ਇਹਦੀ ਬੈਕਗ੍ਰਾਉਂਡ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਅੱਜ ਹੀ 8 ਤਰੀਕ 'ਚ ਅੱਜ ਹੀ ਅਸੀਂ ਅਰੈਸਟ ਕੀਤੇ ਆ।
ਜਿੱਥੇ ਤੁਸੀਂ ਕਹਿ ਰਹੇ ਹੋ ਕਿ ਕਿਸੇ ਗੈਂਗ ਨਾਲ, ਉਹ ਕਿਹੜਾ ਗੈਂਗ ਹੈ ਜਿਹਦੇ ਨਾਲ ਲੜਨਾ ਸੀ ਇਹਨਾਂ ਨੇ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਨਾ ਡਿਕਲੇਅਰ ਕਰੀ ਤਾਂ ਚੰਗੀ ਗੱਲ। ਅਸੀਂ ਉਹਨਾਂ ਨੂੰ ਵੀ ਟਰੇਸ ਕਰਕੇ ਅਸੀਂ ਉਹਨਾਂ ਨੂੰ ਵੀ ਅਸੀਂ ਕਿਸ ਤਰੀਕੇ ਨਾਲ ਬੁੱਕ ਕਰਨੇ ਦੇ ਤਾਕ 'ਚ ਹੈਗੇ ਹਾਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇੱਥੇ ਸ਼ਰਮਾ ਨਾਂ ਦੇ ਤਿੰਨ ਚਾਰ ਜਣੇ ਨੇ, ਇਹਨਾਂ ਦਾ ਆਪਸ ਵਿੱਚ ਕੋਈ ਰਿਸ਼ਤੇਦਾਰੀ ਵੀ ਹੈਗੀ?
ਸਾਨੂੰ ਐਜ਼ ਆਫ ਨਾਓ ਅਜਿਹਾ ਨਹੀਂ ਹੈਗਾ। ਇੱਕ ਸ਼ਰਮਾ, ਦੂਸਰੇ ਠਾਕੁਰ ਨੇ। ਇਹਨਾਂ ਦਾ ਇਹ ਅਸੀਂ ਵੈਰੀਫਾਈ ਕਰਾਂਗੇ। ਅਸੀਂ ਅਰਲੀ ਮਾਰਨਿੰਗ ਅੱਜ ਤੇ ਅਰੈਸਟ ਪਾਈ ਹੈ ਇਹਨਾਂ ਦੀ, ਅੱਜ ਹੀ ਫੜੇ ਨੇ ਤੇ ਜਿਸ ਤਰ੍ਹਾਂ ਦਾ ਇੰਟਰੋਗੇਸ਼ਨ ਦੌਰਾਨ ਜੋ ਸਾਹਮਣੇ ਆਵੇਗਾ, ਬਾਕੀ ਜਿਹੜੇ ਤੱਥਾਂ ਦਾ ਅਸੀਂ ਉਜਾਗਰ ਫੇਰ ਕਰ ਸਕਦੇ ਹਾਂ।
ਜਿਹੜੀ ਐਕਸਟੋਰਸ਼ਨ ਹੈ, ਕਿੰਨੀ ਕੁ ਲੈ ਚੁੱਕੀ ਹੈ ਅੱਜ ਤੱਕ, ਕੋਈ ਗੱਲ ਸਾਹਮਣੇ ਆਈ?
ਇਹ ਇਨਵੈਸਟੀਗੇਸ਼ਨ ਜਾਂ ਡਾਇਰੈਕਟਲੀ ਮਤਲਬ ਐਜ਼ ਆਫ ਨਾਓ ਅਸੀਂ ਇਹਨੂੰ ਕਲੈਰਿਟੀ ਨਾਲ ਤੁਹਾਨੂੰ ਕਲੀਅਰ ਨਹੀਂ ਕਰ ਸਕਦੇ, but they are heinous crime ਕਰਨ ਦਾ ਇਹਨਾਂ ਨੇ ਆਪਣਾ ਇੱਕ ਸਿੰਡੀਕੇਟ ਟਾਈਪ ਬਣਾਇਆ ਵਾ ਸੀਗਾ, ਤਾਂ ਹੀ ਉਹ ਇਹ ਦੂਸਰੇ ਗਰੁੱਪਾਂ ਦੇ ਨਾਲ ਆਪਸ 'ਚ ਖਹਿਬਾਜ਼ੀ ਕਰਕੇ ਉਹਨਾਂ ਤੋਂ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ, ਆਪਦੀ ਤਾਕ ਜਮਾਉਣ ਦੇ ਵਿੱਚ ਉਹਨਾਂ ਦੇ ਨਾਲ ਇਹ ਮੁਕਾਬਲੇ ਕਰਦੇ ਸੀ ਤੇ ਉਸ ਮੁਕਾਬਲਿਆਂ ਤਹਿਤ ਹੀ ਇਹਨਾਂ ਨੇ ਉਹਨਾਂ ਦਾ ਨੁਕਸਾਨ ਕਰਨ ਦਾ ਠਾਣਿਆ ਹੋਇਆ ਸੀ। ਜੇ ਇਹ ਨਾ ਫੜੇ ਜਾਂਦੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਅੰਮ੍ਰਿਤਸਰ 'ਚ ਕੋਈ ਜਿਹੜੀ ਵੱਡੀ ਗੈਂਗਵਾਰ ਦੀ ਕੋਈ ਵਾਰਦਾਤ ਹੋ ਜਾਂਦੀ।
ਲੱਗਦਾ ਕਿ ਹੋਰ ਵੀ ਨੌਜਵਾਨ ਸ਼ਾਮਲ ਹੋਣਗੇ ਸਰ ਇਹਨਾਂ ਦੇ ਨਾਲ?
ਉਹ ਇੰਟਰੋਗੇਸ਼ਨ 'ਚ ਪਤਾ ਲੱਗੇਗਾ ਜੀ, ਜਿਹੜੇ ਵੀ ਹੋਣਗੇ ਇਸ ਨੂੰ ਕਾਬੂ ਕਰਾਂਗੇ।
ਕਿੰਨੀ ਕਾਮਯਾਬੀ ਸਮਝਦੇ ਹੋ ਜੀ ਇਸ ਚੀਜ਼ ਨੂੰ, ਕਿਉਂਕਿ ਬੜਾ ਜਿਸ ਤਰ੍ਹਾਂ ਤੁਸੀਂ ਦੱਸਿਆ ਖੁੰਖਾਰ ਗੈਂਗ ਹੈ?
ਬਹੁਤ ਵੱਡੀ ਕਾਮਯਾਬੀ ਹੈ ਜੀ। ਆਰਗੇਨਾਈਜ਼ਡ ਕ੍ਰਾਈਮ, ਇਹ ਇੱਕ ਨਵੀਂ ਆਈਪੀਸੀ ਦੇ ਵਿੱਚ 111 ਬੀਐਨਐਸ ਧਾਰਾ ਜਿਹੜੀ ਉਹ ਸਪੈਸ਼ਲੀ ਨਵੇਂ ਕਾਨੂੰਨ 'ਚ ਸ਼ਾਮਲ ਕੀਤੀ ਗਈ ਆ।